ਦੂਸਰਾ ਇੱਕ ਵੱਡਾ ਸਵਾਲ ਕਈ ਵਾਰੀ ਕਰਦੇ ਮੇਰੇ ਤੇ ਕਿ ਇਹ ਜੀ ਸ਼੍ਰੋਮਣੀ ਅਕਾਲੀ ਦਲ ਦਾ ਬਲਾਰਾ ਬਣ ਕੇ ਬੋਲਦਾ ਮੈਂ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ ਪਹਿਲਾਂ ਵੀ ਕਰਦਾ ਰਿਹਾ ਕਿ ਮੈਂ ਠੀਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਪਰ ਮੇਰੀ ਜਿਹੜੀ ਜਥੇਬੰਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਆ ਜੇ ਮੈਂ ਸ਼੍ਰੋਮਣੀ ਗਾਲੀ ਦਲ ਨੂੰ ਰਿਪਰਿਜ਼ੈਂਟ ਨਹੀਂ ਕਰਨਾ ਫਿਰ ਮੈਂ ਕਿਹੜੀ ਪਾਰਟੀ ਨੂੰ ਕਰਨਾ ਦੂਸਰੀਆਂ ਨੂੰ ਕਰੂਗਾ ਕਿਸੇ ਨੂੰ ਕਿਉਂਕਿ ਜਿਸਲੇ ਸਾਡਾ ਸਿਸਟਮ ਆ ਜਿਸ ਵੇਲੇ ਚੋਣ ਆਉਂਦੀ ਆ ਉਸ ਵੇਲੇ ਸਿੰਬਲ ਸਾਰੇ ਇਲੈਕਸ਼ਨ ਕਮਿਸ਼ਨ ਕਿਉਂਕਿ ਰਜਿਸਟਰਡ ਕੋਈ ਪਾਰਟੀ ਵੀ ਹੋ ਸਕਦੀ ਇਹ ਤਾਂ ਤੇ ਉਹ ਇਲੈਕਸ਼ਨ ਕਮਿਸ਼ਨ ਵਾਲੇ ਉਹ ਨਹੀਂ ਆਪਣੇ ਲਾਗੂ ਹੁੰਦੇ ਇਹ ਕੋਈ ਵੀ ਰਜਿਸਟਰਡ ਪਾਰਟੀ ਕਰਾ ਕੇ ਕੋਈ ਵੀ ਚੋਣ ਨਿਸ਼ਾਨ ਲੈ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚੋਣ ਨਿਸ਼ਾਨ ਆ ਉਹ ਹੈਗਾ ਤਕੜੀ ਤੇ ਜਿਹੜਾ ਸਾਡਾ ਇਹਦੇ ਚ ਹੁੰਦਾ ਆਮ ਕਰਕੇ ਟਰੈਕਟਰ ਹੁੰਦਾ ਹੋਰ ਨਾ ਵੀ ਪਾਰਟੀਆਂ ਜਿਹੜੀਆਂ ਲੜਦੀਆਂ ਇਸ ਕਰਕੇ ਉਹ ਸਾਰਿਆਂ ਦਾ ਆਪਣਾ ਆਪਣਾ ਪੈਰੋਵਟ ਹੁੰਦਾ ਕਿਉਂਕਿ ਜਿਹੜੀ ਮਾਂ ਜਥੇ ਬੰਦੀ ਹੁੰਦੀ ਆ ਉਥੋਂ ਸਾਰਿਆਂ ਨੇ ਸੇਧ ਲੈਣੀ ਹੁੰਦੀ ਆ ਸੋ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ ਇਹ ਰੋਜ਼ ਸਵਾਲ ਉੱਠਦੇ ਆ ਤੇ ਮੈਨੂੰ ਮਾਣ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਛਪਾਈ ਵੀ ਆ ਮੈਨੂੰ ਇਸ ਗੱਲ ਤੇ ਵੀ ਬੱਡਾ ਮਾਣ ਆ ਤੇ ਇਹ ਆਧਰਤਨ ਜਹੇਦਰ ਗੁਰਜਾਨ ਸਿੰਘ ਜੀ ਟੋੜਾ ਤੇ ਪੰਜਾਬ ਦੇ ਸਾਡੇ ਮਹਾਨ ਨੇਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੋਏ ਵੱਡੇ ਸਮੇਲਨਾ ਚੱਲਦੇ ਸੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਇੱਕ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸੀ ਤੇ ਅੱਜ ਆਪਾਂ ਇਹਨੂੰ ਫੇਰ ਵਾਇਫਰਕੇਸ਼ਨ ਕਰਦੇ ਆਂ ਵੀ ਬੱਖੋ ਬਕਰੇ ਹੋਗਾ ਇਸ ਕਰਕੇ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਮੈਂ ਉਹ ਜਥੇਬੰਦੀ ਨੂੰ ਰਿਪਰਜ਼ੈਂਟ ਕਰਦਾ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ